ਉਹ ਵੇਖੋ, ਤੁਹਾਡੀ ਭੈਣ ਆ ਗਈ ਬਾਹਰ।
ਅੱਛਾ।
ਹਾਂ, ਗੱਡੀ ਆਈ ਸੀ ਹੁਣੇ ਬਾਹਰ।
ਹਾਂ, ਮੈਂ ਤਾਂ ਕਾਫੀ ਦਿਨ ਦਾ ਉਡੀਕੀ ਜਾਂਦਾ ਸੀਗਾ।
ਚਲ ਤੁਸੀਂ ਵੀ ਤਿਆਰ ਤੁਰ ਹੋ ਜਾਓ।
ਤਿਆਰ ਨੂੰ ਕੀ ਆ, ਬਸ ਤਿਆਰ ਹੀ ਆ ਮੈਂ ਤਾਂ।
ਅੱਛਾ, ਚਲੋ ਮੈਂ ਵੀ ਚਾਹ ਪਾਣੀ ਬਣਾਉਣੀ ਆ ਜਾ ਕੇ।
ਹਾਂ, ਤੂੰ ਚੱਲ ਬਣਾ।
ਠੀਕ। ਆਹ ਵੇਖੋ, ਮੈਂ ਸੂਟ ਵੀ ਲੈ ਲਿਆ ਤੁਹਾਡੀ ਭੈਣ ਵਾਸਤੇ, ਨਾਲੇ ਉੱਤੇ 500 ਰੁਪਿਆ ਕਰ ਦਾਂਗੇ।
ਹਾਂ ਹਾਂ, 500 ਰੁਪਏ ਕਰ ਦੂੰ।
ਚਲੋ ਠੀਕ ਹੈ, ਮੈਂ ਵੀ ਓਨੇ ਚਾਹ ਪਾਣੀ ਬਣਾ ਲਾਂ। ਗੱਡੀ ਤਾਂ ਕਦੋਂ ਦੀ ਆਈ ਖੜੀ ਹੈ ਬਾਹਰ, ਵੇਖ ਕੇ ਆਓ, ਭੈਣ ਹਜੇ ਤੱਕ ਤਾਂ ਆਈ ਨੀ ਗੀ। ਤੁਸੀਂ ਵੇਖੋ।
ਹਾਂ ਠੀਕ। ਗੱਡੀ ਤਾਂ ਆਈ ਖੜੀ ਐ, ਭੈਣ ਤਾਂ ਚਾਚੇ ਰੰਗ ਨਹੀਂ ਜਾ ਵੜੀ, ਇਹ ਕਮਲੀ ਚਾਹ ਪਾਣੀ ਕਰਦੀ ਫਿਰਦੀ ਐ। ਭੈਣ ਤਾਂ ਚਾਚੇ ਰੰਗ ਨਹੀਂ ਜਾ ਵੜੀ, ਤੂੰ ਤਿਆਰੀਆਂ ਕਰਦੀ ਫਿਰਦੀ ਐ।
ਲੈ ਦੱਸ, ਇਹ ਕੀ ਕਰਿਆ ਉਹਨੇ? ਇੱਕ ਗੱਲ ਦਾ ਗੁੱਸਾ ਨਾ ਕਰਿਓ ਵੈਸੇ, ਜਿਹੜੀਆਂ ਭੈਣਾਂ ਆਪਦੇ ਭਰਾ ਦੇ ਘਰ ਦੀ ਦੇਹਲੀ ਲੰਘ ਕੇ ਚਾਚੇ ਤਾਇਆਂ ਦੇ ਘਰ 'ਚ ਜਾਂਦੀਆਂ ਨਾ, ਉਹ ਆਪਦੇ ਭਰਾ ਦੀ ਗਰੀਬੀ ਦਾ ਮਜ਼ਾਕ ਉਡਾਉਂਦੀਆਂ।
ਕੋਈ ਵੀ ਭਰਾ ਇੰਨਾ ਮਾੜਾ ਨਹੀਂ ਹੁੰਦਾ ਜਿਹੜਾ ਕਿ ਆਪਣੀ ਭੈਣ ਨੂੰ ਰੱਖੜੀ ਤੇ ਖਾਲੀ ਹੱਥ ਤੋਰ ਦੇ। ਕੁਛ ਨਾ ਕੁਛ ਤਾਂ ਉਹਨੂੰ ਦੇ ਕੇ ਹੀ ਖੁਸ਼ ਕਰਕੇ ਹੀ ਤੋਰਦਾ। ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜਿਹੜਾ ਕਿ ਭੈਣ ਭਰਾ ਦਾ ਰਿਸ਼ਤਾ ਪੈਸੇ ਕਰਕੇ ਜਿਹੜਾ ਕਮਜ਼ੋਰ ਨਹੀਂ ਹੋਣਾ ਚਾਹੀਦਾ।
ਹਾਂਜੀ ਦੋਸਤੋ, ਕਈ ਵਾਰ ਅਜਿਹਾ ਟਾਈਮ ਵੀ ਆਉਂਦਾ ਜਿੱਥੇ ਪੈਸਾ ਕੰਮ ਨਹੀਂ ਆਉਂਦਾ, ਜਿੱਥੇ ਆਪਣੇ ਭੈਣ ਭਰਾ ਨੇ ਕੰਮ ਆਉਣਾ ਹੁੰਦਾ, ਆਪਣੇ ਭੈਣ ਭਰਾ ਜਿੱਥੇ ਆਪਣੇ ਨਾਲ ਖੜਦੇ ਆ।
ਤੇ ਦੋਸਤੋ, ਜੇਕਰ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ।
ਧੰਨਵਾਦ।